ਕਿ ਬੇਬੇ ਨਾਨਕੀ ਦਾ ਇੰਨਾ ਪਿਆਰ ਹਜ਼ੂਰ ਦੇ ਨਾਲ, ਇੱਥੋਂ ਤੱਕ ਜਦੋਂ ਬੇਬੇ ਜੀ ਦਾ ਵਿਆਹ ਹੋ ਗਿਆ ਤੇ ਸੁਲਤਾਨਪੁਰ ਆ ਗਏ ਤੇ ਹਜ਼ੂਰ ਉਦਾਸ ਰਹਿਣ ਲੱਗ ਪਏ। ਉਹ ਪਿਆਰ ਮੋਹ ਦਾ ਨਹੀਂ ਸੀ, ਉਹ ਰੂਹਾਨੀ ਪਿਆਰ ਹੈ। ਤੇ ਇਹ ਵੀ ਮੈਂ ਆਪ ਨੂੰ ਸ਼ਬਦ ਵਰਤੇ ਸਨ ਕਿ ਹਰ ਵੇਲੇ ਬੇਬੇ ਨਾਨਕੀ, ਇੱਥੋਂ ਤੱਕ ਜੇ ਪਿਤਾ ਜੀ ਝਿੜਕਦੇ ਨੇ ਤਾਂ ਖਲੋ ਜਾਂਦੇ ਸਾਹਮਣੇ, ਤੇ ਜੇ ਮਾਤਾ ਸੁਲੱਖਣੀ ਦੀ ਮਾਤਾ ਚੰਦੋ ਰਾਣੀ ਆਉਂਦੀ ਏ, ਉਹ ਬੋਲਣ ਲੱਗਦੀ ਏ, ਭੈਣ ਫਿਰ ਅੱਗੇ ਜਾ ਖਲੋ ਦਿੰਦੀ ਏ, ਕਹਿੰਦੀ ਏ, ਸੁਣ ਮਾਸੀ, ਮੇਰਾ ਭਰਾਓ ਕੋਈ ਚੋਰ ਨਹੀਂ, ਪੁੱਛ ਆਪਣੀ ਧੀ ਨੂੰ, ਕੱਪੜੇ ਦੀ ਥਾਂ ਕੱਪੜਾ, ਪੈਸੇ ਦੀ ਥਾਂ ਪੈਸਾ, ਘਰ ਦੀ ਥਾਂ ਤਾਂ ਘਰ, ਮੇਰੇ ਭਰਾਓ ਨੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ, ਤੇ ਜੇ ਫਕੀਰਾਂ ਨੂੰ ਦਿੰਦਾ ਆਪਾਂ ਨੂੰ ਕਿਉਂ ਟੋਕਣਾ ਚਾਹੀਦਾ ਹੈ? ਬੜੀ ਵੱਡੀ ਗੱਲ ਹੈ ਜੀ। ਮੈਂ ਸੋਚਣਾ ਉਹ ਅੱਗੇ ਵੀ ਪਿਓ ਅੱਗੇ ਵੀ ਖਲੋ ਗਈ ਤੇ ਕੁੜਮਾਚਾਰੀ ਆਈ, ਉੱਥੇ ਵੀ ਬੜੇ ਪਿਆਰੇ ਸ਼ਬਦ ਨੇ, ਦੇਖ ਮਾਸੀ, ਇਸ ਤਰ੍ਹਾਂ ਹੀ ਵਰਤਦੇ ਸਨ ਸ਼ਬਦ, ਮਾਸੀ ਕਹਿੰਦੇ ਸਨ, ਮੇਰਾ ਭਰਾਓ ਕੋਈ ਚੋਰ ਨਹੀਂ। ਤੇ ਸਾਰਾ ਸੁਲਤਾਨਪੁਰ ਡੋਲ ਗਿਆ। ਸਭ ਨੇ ਕਿਹਾ ਜੀ ਡੁੱਬ ਗਿਆ, ਰੁੜ ਗਿਆ, ਤੇ ਲੋਕੀ ਘਰ ਜਿਵੇਂ ਅਫਸੋਸ ਕਰਨ ਆ ਗਏ। ਤੇ ਅੱਗੋਂ ਕੰਮ ਕਰਦੀ ਬੇਬੇ ਨੇ ਕਿਹਾ, ਨਹੀਂ, ਜਾਓ ਆਪਣੇ ਘਰਾਂ ਨੂੰ, ਤੁਹਾਨੂੰ ਪਤਾ ਕੋਈ ਨਹੀਂ, ਉਹਨੇ ਸ਼ੁਰੂ ਤੋਂ ਵੀ ਕੌਤਕ ਕੀਤੇ ਨੇ ਮੇਰੇ ਵੀਰ ਨੇ, ਇਹ ਵੱਡਾ ਕੌਤਕ ਇਸ ਤੋਂ ਬਾਅਦ ਕੁਝ ਹੋਰ ਹੋਣ ਵਾਲਾ ਹੈ, ਉਹ ਡੁੱਬੇਗਾ ਨਹੀਂ। ਪਰ ਮੈਂ ਇੱਕ ਵਾਰੀ ਕਿਹਾ ਸੀ, ਪੰਦਰਾਂ ਸੌ ਅਠਾਰਾਂ ਨੂੰ ਬੀਬੀ ਜੀ ਚਲਾਣਾ ਕਰ ਗਏ ਤੇ ਦੋ ਦਿਨਾਂ ਬਾਅਦ ਭਾਈ ਜੈ ਰਾਮ ਚਲੇ ਗਏ ਸਨ। ਇਤਿਹਾਸ 'ਚ ਹੁੰਦਾ ਹੈ ਕਿ ਇਹ ਜਦੋਂ ਜਨਮ ਸਾਖੀ 'ਚ ਪੜ੍ਹਦੇ, ਮੈਨੂੰ ਪਤਾ ਜਨਮ ਸਾਖੀਆਂ 'ਚ ਮਿਲਾਵਟਾਂ ਬਹੁਤ ਨੇ, ਪਰ ਫਿਰ ਵੀ ਜਿਹੜੀ ਗੁਰਮਤਿ ਅਨੁਸਾਰ ਸਾਨੂੰ ਗੱਲ ਚੰਗੀ, ਜਦੋਂ ਹਜ਼ੂਰ ਜਾਂਦੇ ਆ ਤੇ ਕੁੰਡੀ ਖੜਕਾਉਂਦੇ ਆ, ਬੂਹਾ ਖੋਲ੍ਹਦੇ ਆ, ਸਾਹਮਣੇ ਵੇਖਿਆ ਵੀਰ ਨੂੰ, ਭੁੱਲ ਗਈ ਮਾਂ ਭੈਣ। ਬੇਬੇ ਜੀ ਸਭ ਕੁਝ ਛੱਡ ਕੇ ਚਰਨਾਂ ਡਿੱਗਣ ਲੱਗ ਪਈ ਤੇ ਪਕੜ ਕੇ ਸੀਨੇ ਲਾ ਕਹਿੰਦੇ ਆ, ਭੈਣ ਬੇਬੇ ਤੂੰ ਵੱਡੀ ਥਾਂ ਹੈ, ਤੂੰ ਉੜੇ ਕਿਉਂ? ਉੜਨ ਦਾ ਸਮਝਣਾ ਵੀ ਤੂੰ ਕਿਉਂ ਝੁਕੇ? ਕਹਿੰਦੇ ਸ਼ਰਧਾ ਚ ਭਿੱਜੀ ਬੋਲ ਨਾ ਸਕੀ, ਕਹਿੰਦੀ ਮੈਂ ਕਿੱਥੇ ਵੱਡੀ ਹਾਂ, ਮੈਂ ਤੈਨੂੰ ਵੀਰ ਜਾਣ ਕੇ ਨਹੀਂ, ਤੈਨੂੰ ਆਪਣਾ ਪੀਰ ਜਾਣ ਕੇ ਚੁੱਕਦੀ ਹਾਂ। ਉਹ ਉਸ ਪਿਆਰ ਨੂੰ ਗੁਰੂ ਸਾਹਿਬ ਸਮਝਦੇ ਆ। ਮੈਂ ਕਈ ਜਦੋਂ ਇਹ ਪੜ੍ਹਨ ਤੇ ਮਨ ਚ ਆਉਂਦਾ ਵੀ ਆਖਰ ਉਹ ਅੰਦਰ ਉਹ ਮਹਿਸੂਸ ਹੋ ਰਿਹਾ ਨਾ, ਭਾਵੇਂ ਚਲੋ ਇਹਦੇ ਅਰਥ ਨਹੀਂ ਮੈਂ ਇਹਦੇ ਨਾਲ ਕਰਾਂਗਾ। ਤੇ ਜਿਸ ਦਿਨ ਹਜ਼ੂਰ ਆਉਂਦੇ ਆ, ਭਾਈ ਮਰਦਾਨਾ ਬੜੀਆਂ ਗੱਲਾਂ ਸੁਣਾਉਂਦਾ ਤੇ ਫਿਰ ਹਾਸੇ ਨਾਲ ਕਹਿੰਦੇ ਆ ਟੋਕ ਕੇ, ਵੇ ਮਰਦਾਨਿਆ, ਇੰਨੀਆਂ ਗੱਲਾਂ ਨਹੀਂ ਮਹਾਂਪੁਰਖਾਂ ਦੀਆਂ ਪ੍ਰਗਟ ਕਰੀਦੀਆਂ, ਇਹਨੂੰ ਅੰਦਰ ਪੀ ਜਾ।
ਆਏ ਨੇ ਤੇ ਬੇਬੇ ਨਾਨਕੀ ਨੇ ਸੰਧਿਆ ਨੂੰ ਇਹੀ ਕਿਹਾ, ਵੀਰਾ ਚਲੋ ਇਹ ਜ਼ਿਕਰ ਚੱਲ ਪਿਆ, ਕਿਉਂਕਿ ਇਹ ਚੀਜ਼ਾਂ ਸਾਨੂੰ ਅੰਦਰੋਂ ਕੋਮਲ ਕਰਦੀਆਂ ਨੇ, ਜਿਹਨੂੰ ਅੱਜ ਖੁਸ਼ ਕਰ ਦਿੱਤਾ ਅਸੀਂ। ਕਹਿਣ ਲੱਗੇ ਮੈਂ ਕਦੀ ਕਿਸੇ ਤੋਂ ਕੁਛ ਨਹੀਂ ਮੰਗਿਆ। ਹਾਲਾ ਬਾਬਾ ਜੀ ਮੰਗਿਆ ਜਿੱਦਣ ਰਬਾਬ ਲਈ, ਕਹਿੰਦੇ ਪੈਸੇ ਤੇਰੇ ਤੋਂ ਲੈਣੇ ਆ, ਜਿਵੇਂ ਭੈਣ ਭਰਾ ਕਹਿੰਦੇ ਆ, ਬੇਬੇ ਤੇਰੇ ਪੈਸਿਆਂ ਨਾਲ ਰਬਾਬ ਲਿਆਵਾਂਗਾ। ਕਹਿੰਦੇ ਕਦੀ ਕੁਛ ਨਹੀਂ ਮੰਗਿਆ। ਤੇ ਸਤਿਗੁਰੂ ਕਹਿੰਦੇ ਨੇ ਤੁਸੀਂ ਮੰਗੋ ਤਾਂ ਸਹੀ। ਕਹਿੰਦੇ ਬਸ ਹਾਂ, ਕੱਲ੍ਹ ਨੂੰ ਮੈਂ ਚਲੀ ਜਾਣਾ ਹੈ ਤੇ ਮੇਰਾ ਸੰਸਕਾਰ ਆਪਣੇ ਹੱਥੀਂ ਤੁਸੀਂ ਕਰਨਾ ਹੈ। ਇਹ ਹੋਇਆ ਜੀ ਹਿਸਟਰੀ ਵਿੱਚ। ਸੰਸਕਾਰ ਕਰਕੇ ਬੇਬੇ ਜੀ ਦਾ ਆਏ ਘਰ ਬੈਠੇ ਤੇ ਭਾਈ ਜਇਆ ਰਾਮ ਜੀ, ਇਹ ਹਿਸਟਰੀ ਪੜ੍ਹ ਲਿਓ ਤੁਸੀਂ, ਜੈ ਰਾਮ ਜੀ ਚਲੋ ਕਹਿੰਦੇ ਆ, ਭਾਈਆ ਜੀ ਕਹਿੰਦੇ ਸਨ, ਭਾਈਆ ਜੈ ਰਾਮ ਜੀ ਸੰਧਿਆ ਕੋਲ ਬੈਠੇ ਕਹਿੰਦੇ ਆ ਮੈਂ ਵੀ ਦੋ ਦਿਨਾਂ ਨੂੰ ਚਲੇ ਜਾਣਾ, ਸੰਸਕਾਰ ਮੇਰਾ ਵੀ ਕਰਕੇ ਜਾਏ। ਮੈਂ ਤਾਂ ਬੇਨਤੀ ਕੀਤੀ ਸੀ ਕਮਾਈਆਂ ਵਾਲੇ ਤੁਰਦੇ ਦੱਸਦੇ ਅਸੀਂ ਚੱਲੇ ਹਾਂ।